ਪੰਜਾਬ ਦੇ ਵਿੱਚ ਕ੍ਰਸ਼ਰ ਇੰਡਸਟਰੀ ਜਿਹੜੀ ਆ ਬੰਦ ਪਈ ਆ ਔਰ ਸਰਕਾਰ ਕਹਿੰਦੀ ਆਪਾਂ ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਕਈ ਕੰਮ ਜਿਹੜੇ ਬੇਰੁਜ਼ਗਾਰ ਨੇ।
ਇੱਕ ਗੱਲ ਸੁਣ, ਜਿਸ ਦੀ ਸਰ- ਜਿਸ ਦਿਨ ਦੀ ਸਰਕਾਰ ਬਣੀ, ਰੇਤਾ ਦਾ ਰੇਟ ਕਿੱਥੇ ਪਹੁੰਚ ਗਿਆ? ਜਿਹੜਾ ਕ੍ਰੈਸ਼ਰ ਆ ਤੁਹਾਡੇ ਬੰਦ ਪਏ ਨੇ, ਪੂਰੀ ਇੰਡਸਟਰੀ ਬੰਦ ਪਈ ਆ। ਪੂਰਾ ਪੰਜਾਬ, ਪਠਾਨਕੋਟ ਦਾ ਜਿਹੜਾ ਮੇਨ ਜੇ ਕ੍ਰੈਸ਼ਿੰਗ ਕ੍ਰਸ਼ਿੰਗ ਦਾ ਕੰਮ ਹੈ ਤੇ ਉਹ ਸਾਡਾ ਪਠਾਨਕੋਟ ਦਾ ਹੈ। ਅੱਜ ਪੂਰੀ ਦੀ ਪੂਰੀ ਇੰਡਸਟਰੀ ਬੰਦ ਹੈ, ਪੂਰੇ ਦੇ ਪੂਰੇ ਮਜ਼ਦੂਰ ਬੰਦ ਨੇ, ਪੂਰੀ ਦੀ ਪੂਰੀ ਟਰਾਂਸਪੋਰਟੇਸ਼ਨ ਬੰਦ ਹੈ, ਔਰ ਪੂਰੀ ਦੀ ਪੂਰਾ ਜਿਹੜਾ ਕੰਸਟਰਕਸ਼ਨ ਦਾ ਕੰਮ ਬੰਦ ਹੈ। ਇਹਦੇ ਚ ਪਤਾ ਨਹੀਂ ਮੈਨੂੰ ਲੱਗਦਾ ਕਿ ਕਿਹੜੀ ਕਿਉਂ ਬੰਦ ਹੈ, ਕਿ ਲੋਕ ਜਾਣਦੇ ਤੇ ਕ੍ਰੈਸ਼ਰ ਵਾਲੇ ਵੀ ਜਾਣਦੇ ਨੇ ਕਿ ਕਿਉਂ ਬੰਦ ਹੈ, ਸੈਟਿੰਗ ਨਹੀਂ ਹੋ ਰਹੀ। ਇਹ ਚੀਜ਼ਾਂ ਬੰਦ ਕਰਕੇ ਇਹਨਾਂ ਚੀਜ਼ਾਂ ਨੂੰ ਚਲਾਵਾਂਗੇ। ਜਿੱਥੇ ਜਿੱਥੇ ਕੋਈ ਕਮੀਆਂ ਨੇ ਉਹਨਾਂ ਪੂਰੀਆਂ ਕਰਾਂਗੇ, ਰੇਟ ਵੀ ਘੱਟ ਕਰਾਂਗੇ। ਇਹ ਤੁਸੀਂ ਜਦੋਂ ਕਹਿੰਦੇ ਕਿ ਰੇਤਾ ਫ੍ਰੀ ਕਰਾਂਗੇ, ਇਹਨਾਂ ਪੁੱਛੋ ਝਾੜੂ ਵਾਲਿਆਂ ਨੂੰ, ਰੇਤੇ ਦਾ ਰੇਟ ਕਿੱਥੇ ਹੈ, ਕ੍ਰੈਸ਼ਰ ਦਾ ਰੇਟ ਕਿੱਥੇ ਹੈ? ਤੇ ਜਿਹੜੇ ਅੱਜ ਬੈਠੇ ਨੇ ਜੇਲ੍ਹਾਂ 'ਚ, ਉਹਨਾਂ ਨੂੰ ਪੁੱਛੋ ਕਿ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ। ਇਮਾਨਦਾਰ ਤੇ ਸੁਣਿਆ ਸੀ, ਕੱਟੜ ਕਦੀ ਕੋਈ ਸੁਣਿਆ? ਕੱਟੜਵਾਦ ਤੇ ਕੋਈ ਵੀ ਉਹ ਹੀ ਖਤਰਨਾਕ ਹੁੰਦਾ। ਇਹਨਾਂ ਨੇ ਕੱਟੜ ਇਮਾਨਦਾਰ ਬਣ ਕੇ ਦੂਜੇ ਪਾਸੇ ਕੱਟੜਵਾਦ ਲੈ ਗਏ। ਇਹ ਚੀਜ਼ਾਂ ਦਾ ਹਿਸਾਬ ਕਿਤਾਬ ਮੰਗਿਆ ਜਾਵੇ।
ਰੰਧਾਵਾ ਸਾਹਿਬ, ਪਿਛਲੇ ਪੰਦਰਾਂ ਸਾਲ ਚ ਸੁਜਾਨਪੁਰ ਖਾਸ ਕਰ ਬੜਾ ਵਿਕਾਸ ਤੋਂ ਪਿਛੜਿਆ ਹੈ, ਨਾ ਇੱਥੇ ਕੋਈ ਕੰਮ ਹੋਇਆ, ਨਾ ਸੈਂਟਰ ਦੀ ਸਕੀਮ ਚਾਲੂ ਹੋਈ ਹੈ।
ਮੇਰੀ ਗੱਲ ਸੁਣੋ ਜਦ ਕੋਈ ਬੰਦਾ ਹੀ ਇਹੋ ਜਿਹਾ ਭੇਜਦੇ ਸੀ ਬਣਾ ਕੇ, ਉਹ ਭਾਈ ਸਾਹਿਬ ਕਦੀ ਬੋਲੇ ਹੀ ਨਹੀਂ। ਆ ਪਹਿਲੀ ਵਾਰ ਗਿਆ ਤਾਂ ਤੁਸੀਂ ਆਪੋ ਹੀ ਅਗਲੀ ਵਾਰ ਸਰਕਾਰ 'ਚ ਭੇਜੋਗੇ, ਠੋਕ ਕੇ ਕੰਮ ਹੋਣਗੇ, ਟਕਾ ਕੇ ਕੰਮ ਹੋਣਗੇ। ਜਿਹੜਾ ਬੰਦਾ ਪੰਦਰਾਂ ਜਿਹੜਾ ਬੰਦਾ ਪੰਦਰਾਂ ਸਾਲ ਐਮਐਲਏ ਬਣਿਆ, ਪੰਦਰਾਂ ਸਾਲਾਂ 'ਚ ਦੋ ਵਾਰੀ ਉਹਨਾਂ ਦੀ ਗਵਰਨਮੈਂਟ ਬਣੀ ਜਾਂ ਆਪਣੀ ਗਵਰਨਮੈਂਟ 'ਚ ਕੁਛ ਨਹੀਂ ਲੈ ਕੇ ਆ ਸਕਿਆ, ਨਹੀਂ ਤਾਂ ਫਿਰ ਲਿਆਵਾਂਗੇ।
ਸੁਜਾਨਪੁਰ ਸ਼ਹਿਰ 'ਚ ਬਹੁਤ ਗੰਦਗੀ ਹੈ ਸਰ। ਸੁਜਾਨਪੁਰ ਤੋਂ ਬਾਅਦ ਪਠਾਨਕੋਟ ਆਣਾ ਹੈ ਸਰ, ਵਿੱਚ ਇੱਕ ਫਲਾਈਓਵਰ ਪੈਂਦਾ। ਪਿਛਲੇ ਪੰਦਰਾਂ ਸਾਲ ਦੇ ਲੋਕਾਂ ਦੀ ਰੈਗੂਲਰ ਡਿਮਾਂਡ ਹੈ ਸ਼ਹਿਰ ਦੀ ਖਾਸ ਕਰ, ਉਹ ਅਜੇ ਤੱਕ ਨਹੀਂ ਕਦੀ
ਕਹਿ ਰਿਹਾ।
ਉੱਥੇ ਜਿਹੜਾ ਫਲਾਈਓਵਰ ਬਣ ਰਿਹਾ ਦੋ ਸਾਲ ਤੋਂ, ਉਹ ਬੰਦ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਕਿ ਲੈ ਕੇ ਗਿਆ।
ਹੋਈ ਪੰਦਰਾਂ ਸਾਲ ਹੀ ਮਿੱਲਾਂ 'ਚ ਬੈਠੀ।
ਸ਼ੂਗਰ ਮਿੱਲਾਂ ਦਾ ਜਾ ਕੇ ਵੇਖੋ, ਇੰਡਸਟਰੀ ਦੇ ਵਿੱਚ ਚੱਲੇਗੀ ਤੇ ਬੱਚੇ ਨੌਕਰੀਆਂ ਕਰਨਗੇ। ਇਹਨਾਂ ਦੇ ਦੋ ਮਿੱਲਾਂ ਵੀ ਬੰਦ ਕਰ ਦਿੱਤੀਆਂ।
ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਆਸ਼ਵਾਸਨ ਦਿੰਦੇ ਹੋ ਫਾਟਕ ਔਰ ਰੇਲ ਫਲਾਈਓਵਰ ਜਿਹੜਾ ਉਹ ਬਣੇਗਾ ਹੀ ਬਣੇਗਾ?
ਉਹ ਤੇ ਬਣ, ਯਾਰ ਮੇਰੀ ਗੱਲ ਸੁਣ, ਉਹ ਤੇ ਬਣੇਗਾ,
ਅੱਛਾ ਸਰ, ਸਰ ਸਰ ਪੰਜਾਬ
ਮੁੱਖ ਮੁੱਦਾ ਜੀ ਇੱਥੋਂ ਦਾ।
ਆਸ਼ਵਾਸਨ ਨਹੀਂ ਬਣੇਗਾ।
ਸਰਕਾਰ ਦਾ
ਹੁਣ ਮੈਂ ਮੋਦੀ ਬਣਾ ਕਿ ਝੂਠੇ ਕਦੀ ਸੰਕਲਪ ਕਰਨਾ, ਕਦੀ ਕਰਦਾ, ਗਰੰਟੀ ਕਰ, ਬਣੇਗਾ।
ਰੰਧਾਵਾ ਸਾਹਿਬ ਨੇ ਜੋ ਕਹਿਣਾ ਉਹ ਕਰਨਾ।
ਬੜਾ ਵੋਟ ਬੈਂਕ ਉਸਦਾ।
ਸਰ, ਪੰਜਾਬ ਸਰਕਾਰ ਦਾ ਸਾਲਾਨਾ ਜਿਹੜਾ ਐਗਰੀਕਲਚਰ ਦਾ ਬਜਟ ਆ, ਉਹ ਸਾਢੇ ਨੌ ਹਜ਼ਾਰ ਕਰੋੜ ਰੁਪਇਆ ਜਾ ਰਿਹਾ।
ਪੰਜਾਬ ਨੂੰ ਲੁੱਟਣ ਦੀਆਂ ਇਹਨਾਂ ਦੀਆਂ ਇਨਕੁਆਇਰੀਆਂ ਵੀ ਹੋਣਗੀਆਂ। ਜਿਹੜਾ ਸੱਤਰ ਹਜ਼ਾਰ ਕਰੋੜ ਦਾ ਦੋਵਾਂ ਸਾਲਾਂ 'ਚ ਕਰਜ਼ਾ ਚੜ੍ਹ ਗਿਆ, ਉਹਦੇ ਬਾਰੇ ਵੀ ਗੱਲ ਕੀਤੀ ਜਾਏਗੀ। ਕਹਿੰਦੇ ਜੀ ਪੰਜਾਬ ਪੁਰਾਣੀਆਂ ਸਰਕਾਰਾਂ ਦੇ ਉਹ ਜਿਹੜਾ ਉਹਦੇ ਤੇ ਵਿਆਜ, ਉਹਨੂੰ ਉਹਨਾਂ ਆਖੋ ਪਹਿਲੀਆਂ ਸਰਕਾਰਾਂ ਨਹੀਂ ਵਿਆਜ ਲਾਉਂਦੀਆਂ ਰਹੀਆਂ, ਸਾਰੀਆਂ ਸਰਕਾਰਾਂ, ਪੂਰਾ ਹਿੰਦੁਸਤਾਨ, ਕੋਈ ਇਹਨਾਂ ਦੀ ਗੱਲ ਕੀ ਕਰਦੇ। ਦੋ ਹਜ਼ਾਰ ਚੌਦਾਂ ਤੱਕ ਹਿੰਦੁਸਤਾਨ ਦਾ ਪੰਜਾਹ ਲੱਖ ਹਜ਼ਾਰ ਕਰੋੜ ਦਾ ਕਰਜ਼ਾ ਸੀ। ਦਸਾਂ ਸਾਲਾਂ 'ਚ ਮੋਦੀ ਨੇ ਇੱਕ ਲੱਖ ਬਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹਿੰਦੁਸਤਾਨ ਦੇ ਸਿਰ ਤੇ ਚੜ੍ਹ ਗਿਆ। ਤੇ ਇਹ ਜਿਹੜੀਆਂ ਚੀਜ਼ਾਂ, ਸਾਰੀਆਂ ਚੀਜ਼ਾਂ ਨੂੰ ਕੀਤਾ ਜਾਏਗਾ। ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਪੰਜਾਂ ਮਹੀਨੇ ਦੀ ਸਰਕਾਰ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਲਿਆਂਦਾ, ਉਹਦਾ ਵੀ ਲੋਕਾਂ ਨੇ ਹਿਸਾਬ ਮੰਗਣਾ। ਜਿਹੜੇ ਝੂਠੇ ਇਨਕਲਾਬੀ ਇਕੱਠੇ ਹੋਏ, ਇਹਨਾਂ ਦਾ ਇੱਕ ਇਨਕਲਾਬ ਦੀ ਫੂਕ ਨਿਕਲ ਗਈ ਹੈ। ਇਹ ਸਿਰਫ ਤੇ ਸਿਰਫ ਸਰਦਾਰ ਭਗਤ ਸਿੰਘ ਬਾਰੇ ਇਹਨਾਂ ਨੇ ਗੱਲ ਕੀਤੀ। ਉਹ ਭਗਤ ਸਿੰਘ ਦੇ ਪਿੰਡ ਤੇ ਅਜੇ ਤੱਕ ਇੱਕ ਰੁਪਈਆ ਨਹੀਂ ਦਿੱਤਾ। ਉੱਥੇ ਜਿੰਨੀ ਡਿਵੈਲਪਮੈਂਟ ਹੋਈ ਹੈ, ਸਾਰੀ ਕਾਂਗਰਸ ਦੇ ਟਾਈਮ ਦੀ ਹੋਈ। ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦੇ ਨੇ, ਅੱਜ ਕਿਉਂ ਕਿਉਂ ਬੀਜੇਪੀ ਨੂੰ ਕਹਿਣਾ ਪੈ ਰਿਹਾ ਕਿ ਅਸੀਂ ਸੰਵਿਧਾਨ ਚੇਂਜ ਨਹੀਂ ਕਰਾਂਗੇ? ਕਹਿ ਰਹੇ ਨੇ ਨਾ, ਕਿਉਂ ਉਹਨਾਂ ਨੇ ਬੰਦ ਕਰ ਦਿੱਤਾ ਕਿ ਚਾਰ ਸੌ ਸੀਟ ਤੋਂ ਪਹਿਲਾਂ ਕਹਿੰਦੇ ਅਬ ਕੀ ਬਾਰ ਚਾਰ ਸੌ ਪਾਰ, ਹੁਣ ਹੁਣ ਬੋਲਦੇ ਨਹੀਂ। ਕਿਉਂ ਬੋਲਣ ਲੱਗ ਪਏ ਨੇ? ਕਿ ਕਿਉਂ ਨਹੀਂ ਬੋਲਦਾ ਪ੍ਰਧਾਨ ਮੰਤਰੀ ਕਿ ਹਿੰਦੁਸਤਾਨ ਦੀ ਬੇਰੁਜ਼ਗਾਰੀ, ਜਿਹੜੇ ਮੈਂ ਦੋ ਕਰੋੜ ਨੌਜਵਾਨਾਂ ਦਾ ਵਾਅਦਾ ਕੀਤਾ ਸੀ, ਦਸਾਂ ਸਾਲਾਂ 'ਚ ਵੀਹ ਕਰੋੜ ਨੌਜਵਾਨ ਭਰਤੀ ਹੋਣੇ, ਕਿਉਂ ਨਹੀਂ ਬੋਲਦਾ ਗਰੀਬੀ ਤੇ? ਕਿਉਂ ਨਹੀਂ ਬੋਲਦਾ ਦੇਸ਼ ਦੀ ਜਿਹੜੀ ਬਾਰਡਰ ਦੇ ਉੱਤੇ ਬੈਠਾ ਉਹਦੇ ਤੇ? ਕਿਉਂ ਨਹੀਂ ਪਾਕਿਸਤਾਨ ਦੇ, ਚੀਨ ਦੇ ਅਗੇਂਸਟ ਕਿਉਂ ਨਹੀਂ ਬੋਲਦਾ? ਕਦੀ ਵੇਖੀ ਪ੍ਰਧਾਨ ਮੰਤਰੀ ਦਸਾਂ ਸਾਲਾਂ 'ਚ ਇੱਕ ਵੀ ਪ੍ਰੈਸ ਕਾਨਫਰੰਸ? ਕਿਉਂ ਗਿਆ ਪ੍ਰਧਾਨ ਮੰਤਰੀ ਉੱਠ ਕੇ ਦੌੜਾ ਗਿਆ, ਦਸਾਂ ਸਾਲਾਂ 'ਚ ਨਹੀਂ ਗਿਆ?
ਦੇਖੋ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਰੰਧਾਵਾ ਸਾਹਿਬ ਦੀ ਅੱਜ ਸੁਜਾਨਪੁਰ ਹਲਕੇ 'ਚ ਪਹਿਲੀ ਫੇਰੀ ਹੈ ਟਿਕਟ ਮਿਲਣ ਤੋਂ ਬਾਅਦ, ਤੇ ਜਿਸ ਤਰ੍ਹਾਂ ਲੋਕਾਂ ਨੇ ਪਿਆਰ ਦਿੱਤਾ ਔਰ ਜਿਸ ਤਰ੍ਹਾਂ ਲੋਕੀ ਕਹਿੰਦੇ ਆ ਜੀ ਲੋਕਲ ਕੈਂਡੀਡੇਟ, ਇਹ ਉਹ ਕਈ ਗੱਲਾਂ ਕਰਦੇ ਆ, ਪਰ ਮੈਨੂੰ ਇਦਾਂ ਦਾ ਕੋਈ ਜਾਪਿਆ ਨਹੀਂ। ਸਾਰੇ ਮੋਤਬਰ ਬੰਦੇ ਬੜੇ ਚਾਅ ਨਾਲ, ਉਤਸ਼ਾਹ ਦੇ ਨਾਲ ਰੰਧਾਵਾ ਸਾਹਿਬ ਨੂੰ ਸੁਣਨ ਵਾਸਤੇ, ਮਿਲਣ ਵਾਸਤੇ ਆਏ ਆ ਔਰ ਮੈਨੂੰ ਲੱਗਦਾ ਕਿ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ।
ਪੰਜਾਬ ਦੇ ਵਿੱਚ ਕ੍ਰਸ਼ਰ ਇੰਡਸਟਰੀ ਜਿਹੜੀ ਆ ਬੰਦ ਪਈ ਹੈ ਔਰ ਸਰਕਾਰ ਕਹਿੰਦੀ ਆਪਾਂ ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਕਈ ਕੰਮ ਜਿਹੜੇ ਬੇਰੁਜ਼ਗਾਰ ਨੇ।
ਇੱਕ ਗੱਲ ਸੁਣ, ਜਿਸ ਦੀ ਸਰ- ਜਿਸ ਦਿਨ ਦੀ ਸਰਕਾਰ ਬਣੀ, ਰੇਤਾ ਦਾ ਰੇਟ ਕਿੱਥੇ ਪਹੁੰਚ ਗਿਆ? ਜਿਹੜਾ ਕ੍ਰੈਸ਼ਰ ਆ ਤੁਹਾਡੇ ਬੰਦ ਪਏ ਨੇ, ਪੂਰੀ ਇੰਡਸਟਰੀ ਬੰਦ ਪਈ ਆ। ਪੂਰਾ ਪੰਜਾਬ, ਪਠਾਨਕੋਟ ਦਾ ਜਿਹੜਾ ਮੇਨ ਜੇ ਕ੍ਰੈਸ਼ਿੰਗ ਕ੍ਰਸ਼ਿੰਗ ਦਾ ਕੰਮ ਹੈ ਤੇ ਉਹ ਸਾਡਾ ਪਠਾਨਕੋਟ ਦਾ ਹੈ। ਅੱਜ ਪੂਰੀ ਦੀ ਪੂਰੀ ਇੰਡਸਟਰੀ ਬੰਦ ਆ, ਪੂਰੇ ਦੇ ਪੂਰੇ ਮਜ਼ਦੂਰ ਬੰਦ ਨੇ, ਪੂਰੇ ਦੀ ਪੂਰੀ ਟਰਾਂਸਪੋਰਟੇਸ਼ਨ ਬੰਦ ਆ, ਪੂਰੀ ਦੀ ਪੂਰਾ ਜਿਹੜਾ ਕੰਸਟਰਕਸ਼ਨ ਦਾ ਕੰਮ ਬੰਦ ਆ। ਇਹਦੇ ਚ ਪਤਾ ਨਹੀਂ ਮੈਨੂੰ ਲੱਗਦਾ ਕਿ ਕਿਹੜੀ ਕਿਉਂ ਬੰਦ ਹੈ, ਕਿ ਲੋਕ ਜਾਣਦੇ ਤੇ ਕ੍ਰੈਸ਼ਰ ਵਾਲੇ ਵੀ ਜਾਣਦੇ ਨੇ ਕਿ ਕਿਉਂ ਬੰਦ ਹੈ, ਸੈਟਿੰਗ ਨਹੀਂ ਹੋ ਰਹੀ। ਇਹ ਚੀਜ਼ਾਂ ਬੰਦ ਕਰਕੇ ਇਹਨਾਂ ਚੀਜ਼ਾਂ ਨੂੰ ਚਲਾਵਾਂਗੇ, ਜਿੱਥੇ ਜਿੱਥੇ ਕੋਈ ਕਮੀਆਂ ਨੇ ਉਹਨਾਂ ਪੂਰੀਆਂ ਕਰਾਂਗੇ, ਰੇਟ ਵੀ ਘੱਟ ਕਰਾਂਗੇ। ਇਹ ਤੁਸੀਂ ਜਦੋਂ ਕਹਿੰਦੇ ਕਿ ਰੇਤਾ ਫ੍ਰੀ ਕਰਾਂਗੇ, ਇਹਨਾਂ ਪੁੱਛੋ ਝਾੜੂ ਵਾਲਿਆਂ ਨੂੰ, ਰੇਤੇ ਦਾ ਰੇਟ ਕਿੱਥੇ ਹੈ, ਕ੍ਰੈਸ਼ਰ ਦਾ ਰੇਟ ਕਿੱਥੇ ਹੈ? ਤੇ ਜਿਹੜੇ ਅੱਜ ਬੈਠੇ ਨੇ ਜੇਲ੍ਹਾਂ 'ਚ, ਉਹਨਾਂ ਨੂੰ ਪੁੱਛੋ ਕਿ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ। ਇਮਾਨਦਾਰ ਤੇ ਸੁਣਿਆ ਸੀ, ਕੱਟੜ ਕਦੀ ਕੋਈ ਸੁਣਿਆ? ਕੱਟੜਵਾਦ ਤੇ ਕੋਈ ਵੀ ਉਹੀ ਖਤਰਨਾਕ ਹੁੰਦਾ। ਇਹਨਾਂ ਨੇ ਕੱਟੜ ਇਮਾਨਦਾਰ ਬਣ ਕੇ ਦੂਜੇ ਪਾਸੇ ਕੱਟੜਵਾਦ ਲਾਈ। ਇਹ ਚੀਜ਼ਾਂ ਦਾ ਹਿਸਾਬ ਕਿਤਾਬ ਮੰਗਿਆ ਜਾਵੇ।
ਰੰਧਾਵਾ ਸਾਹਿਬ, ਪਿਛਲੇ ਪੰਦਰਾਂ ਸਾਲ ਚ ਸੁਜਾਨਪੁਰ ਖਾਸ ਕਰ ਬੜਾ ਵਿਕਾਸ ਤੋਂ ਪਿਛੜਿਆ ਹੈ, ਨਾ ਇੱਥੇ ਕੋਈ ਕੰਮ ਹੋਇਆ, ਨਾ ਸੈਂਟਰ ਦੀ ਸਕੀਮ ਚਾਲੂ ਹੋਈ ਹੈ।
ਮੇਰੀ ਗੱਲ ਸੁਣੋ, ਜਦ ਕੋਈ ਬੰਦਾ ਹੀ ਇਹੋ ਜਿਹਾ ਭੇਜਦੇ ਸੀ ਬਣਾ ਕੇ, ਉਹ ਭਾਈ ਸਾਹਿਬ ਕਦੀ ਬੋਲੇ ਹੀ ਨਹੀਂ। ਆ ਪਹਿਲੀ ਵਾਰ ਗਿਆ ਤਾਂ ਤੁਸੀਂ ਆਪੋ ਇਹ ਅਗਲੀ ਵਾਰ ਸਰਕਾਰ 'ਚ ਭੇਜੋਗੇ, ਠੋਕ ਕੇ ਕੰਮ ਹੋਣਗੇ, ਟਕਾ ਕੇ ਕੰਮ ਹੋਣਗੇ। ਜਿਹੜਾ ਬੰਦਾ ਪੰਦਰਾਂ ਜਿਹੜਾ ਬੰਦਾ ਪੰਦਰਾਂ ਸਾਲ ਐਮਐਲਏ ਬਣਿਆ, ਪੰਦਰਾਂ ਸਾਲਾਂ 'ਚ ਦੋ ਵਾਰੀ ਉਹਨਾਂ ਦੀ ਗਵਰਨਮੈਂਟ ਬਣੀ ਜਾਂ ਆਪਣੀ ਗਵਰਨਮੈਂਟ 'ਚ ਕੁਛ ਨਹੀਂ ਲੈ ਕੇ ਆ ਸਕਿਆ, ਨਹੀਂ ਤਾਂ ਫਿਰ ਲਿਆਵਾਂਗੇ।
ਸੁਜਾਨਪੁਰ ਸ਼ਹਿਰ 'ਚ ਬਹੁਤ ਗੰਦਗੀ ਹੈ ਇਸ ਟਾਈਮ। ਸੁਜਾਨਪੁਰ ਤੋਂ ਬਾਅਦ ਪਠਾਨਕੋਟ ਆ ਰਿਹਾ, ਇਸ ਵਿੱਚ ਇੱਕ ਫਲਾਈਓਵਰ ਬਣਦਾ। ਪਿਛਲੇ ਪੰਦਰਾਂ ਸਾਲ ਦੇ ਲੋਕਾਂ ਦੀ ਰੈਗੂਲਰ ਡਿਮਾਂਡ ਹੈ ਸ਼ਹਿਰ ਦੀ ਖਾਸ ਕਰ, ਉਹ ਅਜੇ ਤੱਕ ਨਹੀਂ ਕਦੀ ਕਲੀਅਰ ਹੋਈ।
ਲੈ ਲਿਆ।
ਪੰਦਰਾਂ ਸਾਲ ਹੀ ਬਿਲਡਿੰਗ ਬਣੀ।
ਉੱਥੇ ਜਿਹੜਾ ਫਲਾਈਓਵਰ ਬਣ ਰਿਹਾ ਦੋ ਸਾਲ ਤੋਂ, ਉਹ ਬੰਦ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਕਿ ਲੈ ਕੇ ਗਏ। ਸ਼ੂਗਰ ਮਿੱਲਾਂ ਦਾ ਜਾ ਕੇ ਵੇਖੋ, ਇੰਡਸਟਰੀ ਦੇ ਵਿੱਚ ਚੱਲੇਗੀ ਤੇ ਬੱਚੇ ਨੌਕਰੀਆਂ ਕਰਨਗੇ। ਇਹਨਾਂ ਦੇ ਦੋ ਮਿੱਲਾਂ ਵੀ ਬੰਦ ਕਰ ਦਿੱਤੀਆਂ।
ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਆਸ਼ਵਾਸਨ ਦਿੰਦੇ ਹੋ ਫਾਟਕ ਔਰ ਰੇਲ ਫਲਾਈਓਵਰ ਜਿਹੜਾ ਉਹ ਬਣੇਗਾ ਹੀ ਬਣੇਗਾ?
ਉਹ ਤੇ ਬਣ ਯਾਰ ਮੇਰੀ ਗੱਲ ਸੁਣ, ਉਹ ਤੇ ਬਣੇਗਾ,
ਅੱਛਾ ਸਰ, ਸਰ ਸਰ ਪੰਜਾਬ
ਮੁੱਖ ਮੁੱਦਾ ਜੀ ਇੱਥੋਂ ਦਾ,
ਆਸ਼ਵਾਸਨ ਨਹੀਂ ਬਣੇਗਾ।
ਸਰਕਾਰ ਦਾ
ਹੁਣ ਮੈਂ ਮੋਦੀ ਬਣਾ ਕਿ ਝੂਠੇ ਕਦੀ ਸੰਕਲਪ ਕਰਨਾ, ਕਦੀ ਕਰਦਾ ਗਰੰਟੀ ਕਰ, ਬਣੇਗਾ।
ਰੰਧਾਵਾ ਸਾਹਿਬ ਨੇ ਜੋ ਕਹਿਣਾ ਉਹ ਕਰਨਾ।
ਬੜਾ ਵੋਟ ਬੈਂਕ ਉਸ ਦਾ।
ਸਵਾਲ।
ਸਰ, ਪੰਜਾਬ ਸਰਕਾਰ ਦਾ ਸਾਲਾਨਾ ਜਿਹੜਾ ਐਗਰੀਕਲਚਰ ਦਾ ਬਜਟ ਆ, ਉਹ ਸਾਢੇ ਨੌ ਹਜ਼ਾਰ ਕਰੋੜ ਰੁਪਇਆ ਜਾ ਰਿਹਾ।
ਪੰਜਾਬ ਨੂੰ ਲੁੱਟਣ ਦੀਆਂ ਇਹਨਾਂ ਦੀਆਂ ਇਨਕੁਆਇਰੀਆਂ ਵੀ ਹੋਣਗੀਆਂ। ਜਿਹੜਾ ਸੱਤਰ ਹਜ਼ਾਰ ਕਰੋੜ ਦਾ ਦੋਵਾਂ ਸਾਲਾਂ 'ਚ ਕਰਜ਼ਾ ਚੜ੍ਹ ਗਿਆ, ਉਹਦੇ ਬਾਰੇ ਵੀ ਗੱਲ ਕੀਤੀ ਜਾਏਗੀ। ਕਹਿੰਦੇ ਜੀ ਪੰਜਾਬ ਪੁਰਾਣੀਆਂ ਸਰਕਾਰਾਂ ਦੇ ਉਹ ਜਿਹੜਾ ਉਹਦੇ ਤੇ ਵਿਆਜ, ਉਹਨੂੰ ਉਹਨਾਂ ਆਖੋ ਪਹਿਲੀਆਂ ਸਰਕਾਰਾਂ ਨੇ ਵਿਆਜ ਲਾਉਂਦੀਆਂ ਰਹੀਆਂ, ਸਾਰੀਆਂ ਸਰਕਾਰਾਂ, ਪੂਰਾ ਹਿੰਦੁਸਤਾਨ। ਕੋਈ ਇਹਨਾਂ ਦੀ ਗੱਲ ਕੀ ਕਰਦੇ, ਦੋ ਹਜ਼ਾਰ ਚੌਦਾਂ ਤੱਕ ਹਿੰਦੁਸਤਾਨ ਦਾ ਪੰਜਾਹ ਲੱਖ ਹਜ਼ਾਰ ਕਰੋੜ ਦਾ ਕਰਜ਼ਾ ਸੀ। ਦਸਾਂ ਸਾਲਾਂ 'ਚ ਮੋਦੀ ਨੇ ਇੱਕ ਲੱਖ ਬਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹਿੰਦੁਸਤਾਨ ਦੇ ਸਿਰ ਤੇ ਚੜ੍ਹ ਗਿਆ। ਤੇ ਇਹ ਜਿਹੜੀਆਂ ਚੀਜ਼ਾਂ, ਸਾਰੀਆਂ ਚੀਜ਼ਾਂ ਨੂੰ ਕੀਤਾ ਜਾਏਗਾ। ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਪੰਜਾਂ ਮਹੀਨੇ ਦੀ ਸਰਕਾਰ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਲਿਆਂਦਾ, ਉਹਦਾ ਵੀ ਲੋਕਾਂ ਨੇ ਹਿਸਾਬ ਮੰਗਣਾ। ਜਿਹੜੇ ਝੂਠੇ ਇਨਕਲਾਬੀ ਇਕੱਠੇ ਹੋਏ, ਇਹਨਾਂ ਦਾ ਇਨਕਲਾਬ ਦੀ ਲੱਗੀ ਹੈ। ਇਹ ਸਿਰਫ ਤੇ ਸਿਰਫ ਸਰਦਾਰ ਭਗਤ ਸਿੰਘ ਬਾਰੇ ਇਹਨਾਂ ਨੇ ਗੱਲ ਕੀਤੀ। ਉਹ ਭਗਤ ਸਿੰਘ ਦੇ ਪਿੰਡ ਤੇ ਅਜੇ ਤੱਕ ਇੱਕ ਰੁਪਈਆ ਨਹੀਂ ਦਿੱਤਾ। ਉੱਥੇ ਜਿੰਨੀ ਡਿਵੈਲਪਮੈਂਟ ਹੋਈ ਹੈ, ਸਾਰੀ ਕਾਂਗਰਸ ਦੇ ਟਾਈਮ ਦੀ ਹੋਈ। ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦੇ ਨੇ, ਅੱਜ ਕਿਉਂ ਕਿਉਂ ਬੀਜੇਪੀ ਨੂੰ ਕਹਿਣਾ ਪੈ ਰਿਹਾ ਕਿ ਅਸੀਂ ਸੰਵਿਧਾਨ ਚੇਂਜ ਨਹੀਂ ਕਰਾਂਗੇ? ਕਹਿ ਰਹੇ ਨੇ ਨਾ, ਕਿਉਂ ਉਹਨਾਂ ਨੇ ਬੰਦ ਕਰ ਦਿੱਤਾ ਕਿ ਚਾਰ ਸੌ ਸੀਟ ਤੋਂ ਨਿਕਲ ਕਰੇ ਅਬ ਕੀ ਬਾਰ ਚਾਰ ਸੌ ਪਾਰ? ਹੁਣ ਹੁਣ ਬੋਲਦੇ ਨਹੀਂ, ਕਿਉਂ ਬੋਲਣ ਲੱਗ ਪਏ ਨੇ? ਕਿ ਕਿਉਂ ਨਹੀਂ ਬੋਲਦਾ ਪ੍ਰਧਾਨ ਮੰਤਰੀ ਕਿ ਹਿੰਦੁਸਤਾਨ ਦੀ ਬੇਰੁਜ਼ਗਾਰੀ, ਜਿਹੜੇ ਮੈਂ ਦੋ ਕਰੋੜ ਨੌਜਵਾਨਾਂ ਦਾ ਵਾਅਦਾ ਕੀਤਾ ਸੀ, ਦਸਾਂ ਸਾਲਾਂ 'ਚ ਵੀਹ ਕਰੋੜ ਨੌਜਵਾਨ ਭਰਤੀ ਹੋਣੇ, ਕਿਉਂ ਨਹੀਂ ਬੋਲਦਾ ਗਰੀਬੀ ਤੇ? ਕਿਉਂ ਨਹੀਂ ਬੋਲਦਾ ਦੇਸ਼ ਦੀ ਜਿਹੜੀ ਬਾਰਡਰ ਦੇ ਉੱਤੇ ਬੈਠਾ ਉਹਦੇ ਤੇ? ਕਿਉਂ ਨਹੀਂ ਪਾਕਿਸਤਾਨ ਦੇ, ਚੀਨ ਦੇ ਅਗੇਂਸਟ ਕਿਉਂ ਨਹੀਂ ਬੋਲਦਾ? ਕਦੀ ਵੇਖੀ ਪ੍ਰਧਾਨ ਮੰਤਰੀ ਦਸਾਂ ਸਾਲਾਂ 'ਚ ਇੱਕ ਵੀ ਪ੍ਰੈਸ ਕਾਨਫਰੰਸ? ਕਿਉਂ ਗਿਆ ਪ੍ਰਧਾਨ ਮੰਤਰੀ ਉੱਠ ਕੇ ਦੌੜਾ ਗਿਆ, ਦਸਾਂ ਸਾਲਾਂ 'ਚ ਨਹੀਂ ਗਿਆ?
ਦੇਖੋ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਰੰਧਾਵਾ ਸਾਹਿਬ ਦੀ ਅੱਜ ਸੁਜਾਨਪੁਰ ਹਲਕੇ 'ਚ ਪਹਿਲੀ ਫੇਰੀ ਹੈ ਟਿਕਟ ਮਿਲਣ ਤੋਂ ਬਾਅਦ, ਤੇ ਜਿਸ ਤਰ੍ਹਾਂ ਲੋਕਾਂ ਨੇ ਪਿਆਰ ਦਿੱਤਾ ਔਰ ਜਿਸ ਤਰ੍ਹਾਂ ਲੋਕੀ ਕਹਿੰਦੇ ਆ ਜੀ ਲੋਕਲ ਕੈਂਡੀਡੇਟ, ਇਹ ਉਹ, ਕਈ ਗੱਲਾਂ ਕਰਦੇ ਆ, ਪਰ ਮੈਨੂੰ ਇਦਾਂ ਦਾ ਕੋਈ ਜਾਪਿਆ ਨਹੀਂ। ਸਾਰੇ ਮੋਤਬਰ ਬੰਦੇ ਬੜੇ ਚਾਅ ਨਾਲ, ਉਤਸ਼ਾਹ ਦੇ ਨਾਲ ਰੰਧਾਵਾ ਸਾਹਿਬ ਨੂੰ ਸੁਣਨ ਵਾਸਤੇ, ਮਿਲਣ ਵਾਸਤੇ ਆਏ ਆ ਔਰ ਮੈਨੂੰ ਲੱਗਦਾ ਕਿ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ।
ਪੰਜਾਬ ਦੇ ਵਿੱਚ ਕ੍ਰਸ਼ਰ ਇੰਡਸਟਰੀ ਜਿਹੜੀ ਆ ਬੰਦ ਪਈ ਹੈ ਔਰ ਸਰਕਾਰ ਕਹਿੰਦੀ ਆਪਾਂ ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਕਈ ਕੰਮ ਜਿਹੜੇ ਬੇਰੁਜ਼ਗਾਰ ਨੇ।
ਇੱਕ ਗੱਲ ਸੁਣ, ਜਿਸ ਦੀ ਸਰ- ਜਿਸ ਦਿਨ ਦੀ ਸਰਕਾਰ ਬਣੀ, ਰੇਤਾ ਦਾ ਰੇਟ ਕਿੱਥੇ ਪਹੁੰਚ ਗਿਆ? ਜਿਹੜਾ ਕ੍ਰੈਸ਼ਰ ਆ ਤੁਹਾਡੇ ਬੰਦ ਪਏ ਨੇ, ਪੂਰੀ ਇੰਡਸਟਰੀ ਬੰਦ ਪਈ ਆ। ਪੂਰਾ ਪੰਜਾਬ, ਪਠਾਨਕੋਟ ਦਾ ਜਿਹੜਾ ਮੇਨ ਜੇ ਕ੍ਰੈਸ਼ਿੰਗ ਕ੍ਰਸ਼ਿੰਗ ਦਾ ਕੰਮ ਹੈ ਤੇ ਉਹ ਸਾਡਾ ਪਠਾਨਕੋਟ ਦਾ ਹੈ। ਅੱਜ ਪੂਰੀ ਦੀ ਪੂਰੀ ਇੰਡਸਟਰੀ ਬੰਦ ਆ, ਪੂਰੇ ਦੇ ਪੂਰੇ ਮਜ਼ਦੂਰ ਬੰਦ ਨੇ, ਪੂਰੇ ਦੀ ਪੂਰੀ ਟਰਾਂਸਪੋਰਟੇਸ਼ਨ ਬੰਦ ਆ, ਪੂਰੀ ਦੀ ਪੂਰਾ ਜਿਹੜਾ ਕੰਸਟਰਕਸ਼ਨ ਦਾ ਕੰਮ ਬੰਦ ਆ। ਇਹਦੇ ਚ ਪਤਾ ਨਹੀਂ ਮੈਨੂੰ ਲੱਗਦਾ ਕਿ ਕਿਹੜੀ ਕਿਉਂ ਬੰਦ ਹੈ, ਕਿ ਲੋਕ ਜਾਣਦੇ ਤੇ ਕ੍ਰੈਸ਼ਰ ਵਾਲੇ ਵੀ ਜਾਣਦੇ ਨੇ ਕਿ ਕਿਉਂ ਬੰਦ ਹੈ, ਸੈਟਿੰਗ ਨਹੀਂ ਹੋ ਰਹੀ। ਇਹ ਚੀਜ਼ਾਂ ਬੰਦ ਕਰਕੇ ਇਹਨਾਂ ਚੀਜ਼ਾਂ ਨੂੰ ਚਲਾਵਾਂਗੇ, ਜਿੱਥੇ ਜਿੱਥੇ ਕੋਈ ਕਮੀਆਂ ਨੇ ਉਹਨਾਂ ਪੂਰੀਆਂ ਕਰਾਂਗੇ, ਰੇਟ ਵੀ ਘੱਟ ਕਰਾਂਗੇ। ਇਹ ਤੁਸੀਂ ਜਦੋਂ ਕਹਿੰਦੇ ਕਿ ਰੇਤਾ ਫ੍ਰੀ ਕਰਾਂਗੇ, ਇਹਨਾਂ ਪੁੱਛੋ ਝਾੜੂ ਵਾਲਿਆਂ ਨੂੰ, ਰੇਤੇ ਦਾ ਰੇਟ ਕਿੱਥੇ ਹੈ, ਕ੍ਰੈਸ਼ਰ ਦਾ ਰੇਟ ਕਿੱਥੇ ਹੈ? ਤੇ ਜਿਹੜੇ ਅੱਜ ਬੈਠੇ ਨੇ ਜੇਲ੍ਹਾਂ 'ਚ, ਉਹਨਾਂ ਨੂੰ ਪੁੱਛੋ ਕਿ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ। ਇਮਾਨਦਾਰ ਤੇ ਸੁਣਿਆ ਸੀ, ਕੱਟੜ ਕਦੀ ਕੋਈ ਸੁਣੀ? ਕੱਟੜ ਵਾਸਤੇ ਕੋਈ ਵੀ ਉਹ ਹੀ ਖਤਰਨਾਕ ਹੁੰਦਾ। ਇਹਨਾਂ ਨੇ ਕੱਟੜ ਇਮਾਨਦਾਰ ਬਣ ਕੇ ਦੂਜੇ ਪਾਸੇ ਕੱਟੜਵਾਦ ਲਾਈ। ਇਹ ਚੀਜ਼ਾਂ ਦਾ ਹਿਸਾਬ ਕਿਤਾਬ ਮੰਗਿਆ ਜਾਵੇ।
ਰੰਧਾਵਾ ਸਾਹਿਬ, ਪਿਛਲੇ ਪੰਦਰਾਂ ਸਾਲ ਚ ਸੁਜਾਨਪੁਰ ਖਾਸ ਕਰ ਬੜਾ ਵਿਕਾਸ ਤੋਂ ਪਿਛੜਿਆ ਹੈ, ਨਾ ਇੱਥੇ ਕੋਈ ਕੰਮ ਹੋਇਆ, ਨਾ ਸੈਂਟਰ ਦੀ ਸਕੀਮ ਚਾਲੂ ਹੋਈ ਹੈ।
ਮੇਰੀ ਗੱਲ ਸੁਣੋ, ਜਦ ਕੋਈ ਬੰਦਾ ਹੀ ਇਹੋ ਜਿਹਾ ਭੇਜਦੇ ਸੀ ਬਣਾ ਕੇ, ਉਹ ਭਾਈ ਸਾਹਿਬ ਕਦੀ ਬੋਲੇ ਹੀ ਨਹੀਂ। ਆ ਪਹਿਲੀ ਵਾਰ ਗਿਆ ਤਾਂ ਤੁਸੀਂ ਆਪੇ ਹੀ ਅਗਲੀ ਵਾਰ ਸਰਕਾਰ 'ਚ ਭੇਜੋਗੇ, ਠੋਕ ਕੇ ਕੰਮ ਹੋਣਗੇ, ਟਕਾ ਕੇ ਕੰਮ ਹੋਣਗੇ। ਜਿਹੜਾ ਬੰਦਾ ਪੰਦਰਾਂ ਜਿਹੜਾ ਬੰਦਾ ਪੰਦਰਾਂ ਸਾਲ ਐਮਐਲਏ ਬਣਿਆ, ਪੰਦਰਾਂ ਸਾਲਾਂ 'ਚ ਦੋ ਵਾਰੀ ਉਹਨਾਂ ਦੀ ਗਵਰਨਮੈਂਟ ਬਣੀ ਜਾਂ ਆਪਣੀ ਗਵਰਨਮੈਂਟ 'ਚ ਕੁਛ ਨਹੀਂ ਲੈ ਕੇ ਆ ਸਕਿਆ, ਨਹੀਂ ਤਾਂ ਫਿਰ ਲਿਆਵਾਂਗੇ।
ਸੁਜਾਨਪੁਰ ਸ਼ਹਿਰ 'ਚ ਬਹੁਤ ਗੰਦਗੀ ਹੈ ਸਰ। ਸੁਜਾਨਪੁਰ ਤੋਂ ਬਾਅਦ ਪਠਾਨਕੋਟ ਆ ਰਿਹਾ, ਇਸ ਵਿੱਚ ਇੱਕ ਫਲਾਈਓਵਰ ਬਣਦਾ। ਪਿਛਲੇ ਪੰਦਰਾਂ ਸਾਲ ਦੇ ਲੋਕਾਂ ਦੀ ਰੈਗੂਲਰ ਡਿਮਾਂਡ ਹੈ ਸ਼ਹਿਰ ਦੀ ਖਾਸ ਕਰ, ਉਹ ਅਜੇ ਤੱਕ ਨਹੀਂ ਕਦੀ ਕਲੀਅਰ ਹੋਈ।
ਲੈ ਲਿਆ।
ਪੰਦਰਾਂ ਸਾਲ ਹੀ ਮਸ਼ੀਨ ਬੈਠੀ।
ਉੱਥੇ ਜਿਹੜਾ ਫਲਾਈਓਵਰ ਬਣ ਰਿਹਾ ਦੋ ਸਾਲ ਤੋਂ, ਉਹ ਬੰਦ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਕਿ ਲੈ ਕੇ ਗਏ। ਸ਼ੂਗਰ ਮਿੱਲਾਂ ਦਾ ਜਾ ਕੇ ਵੇਖੋ, ਇੰਡਸਟਰੀ ਦੇ ਵਿੱਚ ਚੱਲੇਗੀ ਤੇ ਬੱਚੇ ਨੌਕਰੀਆਂ ਕਰਨਗੇ। ਇਹਨਾਂ ਦੇ ਦੋ ਮਿੱਲਾਂ ਵੀ ਬੰਦ ਕਰ ਦਿੱਤੀਆਂ।
ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਆਸ਼ਵਾਸਨ ਦਿੰਦੇ ਹੋ ਫਾਟਕ ਔਰ ਰੇਲ ਫਲਾਈਓਵਰ ਜਿਹੜਾ ਉਹ ਬਣੇਗਾ ਹੀ ਬਣੇਗਾ?
ਉਹ ਤੇ ਬਣ ਯਾਰ ਮੇਰੀ ਗੱਲ ਸੁਣ, ਉਹ ਤੇ ਬਣੇਗਾ,
ਅੱਛਾ ਸਰ, ਸਰ ਸਰ ਪੰਜਾਬ
ਮੁੱਖ ਮੁੱਦਾ ਜੀ ਇੱਥੋਂ ਦਾ।
ਵਿਸ਼ਵਾਸਨ ਨਹੀਂ ਬਣੇਗਾ।
ਸਰਕਾਰ ਦਾ
ਹੁਣ ਮੈਂ ਮੋਦੀ ਬਣਾ ਕਿ ਝੂਠੇ ਕਦੀ ਸੰਕਲਪ ਕਰਨਾ, ਕਦੀ ਕਰਦਾ, ਗਰੰਟੀ ਕਰ ਬਣੇਗਾ।
ਰੰਧਾਵਾ ਸਾਹਿਬ ਨੇ ਜੋ ਕਹਿਣਾ ਉਹ ਕਰਨਾ।
ਸਰ
ਬੜਾ ਵੋਟ ਬੈਂਕ ਉਸ ਦਾ।
ਸਰ ਪੰਜਾਬ ਸਰਕਾਰ ਦਾ ਸਾਲਾਨਾ ਜਿਹੜਾ ਐਵਰੇਜ ਦਾ ਬਜਟ ਆ, ਉਹ ਸਾਢੇ ਨੌ ਹਜ਼ਾਰ ਕਰੋੜ ਰੁਪਇਆ ਜਾ ਰਿਹਾ।
ਪੰਜਾਬ ਨੂੰ ਲੁੱਟਣ ਦੀਆਂ ਇਹਨਾਂ ਦੀਆਂ ਇਨਕੁਆਇਰੀਆਂ ਵੀ ਹੋਣਗੀਆਂ। ਜਿਹੜਾ ਸੱਤਰ ਹਜ਼ਾਰ ਕਰੋੜ ਦਾ ਦੋਵਾਂ ਸਾਲਾਂ 'ਚ ਕਰਜ਼ਾ ਚੜ੍ਹ ਗਿਆ, ਉਹਦੇ ਬਾਰੇ ਵੀ ਗੱਲ ਕੀਤੀ ਜਾਏਗੀ। ਕਹਿੰਦੇ ਜੀ ਪੰਜਾਬ ਪੁਰਾਣੀਆਂ ਸਰਕਾਰਾਂ ਦੇ ਉਹ ਜਿਹੜਾ ਉਹਦੇ ਤੇ ਵਿਆਜ, ਉਹਨੂੰ ਉਹਨਾਂ ਆਖੋ ਪਹਿਲੀਆਂ ਸਰਕਾਰਾਂ ਨਹੀਂ ਵਿਆਜ ਲਾਉਂਦੀਆਂ ਰਹੀਆਂ? ਸਾਰੀਆਂ ਸਰਕਾਰਾਂ, ਪੂਰਾ ਹਿੰਦੁਸਤਾਨ, ਕੋਈ ਇਹਨਾਂ ਦੀ ਗੱਲ ਕੀ ਕਰਦੇ।
ਦੋ ਹਜ਼ਾਰ ਚੌਦਾਂ ਤੱਕ ਹਿੰਦੁਸਤਾਨ ਦਾ ਪੰਜਾਹ ਲੱਖ ਹਜ਼ਾਰ ਕਰੋੜ ਦਾ ਕਰਜ਼ਾ ਸੀ। ਦਸਾਂ ਸਾਲਾਂ 'ਚ ਮੋਦੀ ਨੇ ਇੱਕ ਲੱਖ ਬਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹਿੰਦੁਸਤਾਨ ਦੇ ਸਿਰ ਤੇ ਚੜ੍ਹ ਗਿਆ। ਤੇ ਇਹ ਜਿਹੜੀਆਂ ਚੀਜ਼ਾਂ, ਸਾਰੀਆਂ ਚੀਜ਼ਾਂ ਨੂੰ ਕੀਤਾ ਜਾਏਗਾ। ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਪੰਜਾਂ ਮਹੀਨੇ ਦੀ ਸਰਕਾਰ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਲਿਆਂਦਾ, ਉਹਦਾ ਵੀ ਲੋਕਾਂ ਨੇ ਹਿਸਾਬ ਮੰਗਣਾ। ਜਿਹੜੇ ਝੂਠੇ ਇਨਕਲਾਬੀ ਇਕੱਠੇ ਹੋਏ, ਇਹਨਾਂ ਦਾ ਇਨਕਲਾਬ ਦੀ ਲੱਗੀ ਹੈ। ਇਹ ਸਿਰਫ ਤੇ ਸਿਰਫ ਸਰਦਾਰ ਭਗਤ ਸਿੰਘ ਬਾਰੇ ਇਹਨਾਂ ਨੇ ਗੱਲ ਕੀਤੀ। ਉਹ ਭਗਤ ਸਿੰਘ ਦੇ ਪਿੰਡ ਤੇ ਅਜੇ ਤੱਕ ਇੱਕ ਰੁਪਈਆ ਨਹੀਂ ਦਿੱਤਾ। ਉੱਥੇ ਜਿੰਨੀ ਡਿਵੈਲਪਮੈਂਟ ਹੋਈ ਹੈ, ਸਾਰੀ ਕਾਂਗਰਸ ਦੇ ਟਾਈਮ ਦੀ ਹੋਈ। ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦੇ ਨੇ, ਅੱਜ ਕਿਉਂ ਕਿਉਂ ਬੀਜੇਪੀ ਨੂੰ ਕਹਿਣਾ ਪੈ ਰਿਹਾ ਕਿ ਅਸੀਂ ਸੰਵਿਧਾਨ ਚੇਂਜ ਨਹੀਂ ਕਰਾਂਗੇ? ਕਹਿ ਰਹੇ ਨੇ ਨਾ, ਕਿਉਂ ਉਹਨਾਂ ਨੇ ਬੰਦ ਕਰ ਦਿੱਤਾ ਕਿ ਚਾਰ ਸੌ ਸੀਟ ਤੋਂ ਪਹਿਲਾਂ ਕਹਿੰਦੇ ਅਬ ਕੀ ਬਾਰ ਚਾਰ ਸੌ ਪਾਰ, ਹੁਣ ਹੁਣ ਬੋਲਦੇ ਨਹੀਂ। ਕਿਉਂ ਬੋਲਣ ਲੱਗ ਪਏ ਨੇ? ਕਿ ਕਿਉਂ ਨਹੀਂ ਬੋਲਦਾ ਪ੍ਰਧਾਨ ਮੰਤਰੀ ਕਿ ਹਿੰਦੁਸਤਾਨ ਦੀ ਬੇਰੁਜ਼ਗਾਰੀ, ਜਿਹੜੇ ਮੈਂ ਦੋ ਕਰੋੜ ਨੌਜਵਾਨਾਂ ਦਾ ਵਾਅਦਾ ਕੀਤਾ ਸੀ, ਦਸਾਂ ਸਾਲਾਂ 'ਚ ਵੀਹ ਕਰੋੜ ਨੌਜਵਾਨ ਭਰਤੀ ਹੋਣੇ, ਕਿਉਂ ਨਹੀਂ ਬੋਲਦਾ ਗਰੀਬੀ ਤੇ? ਕਿਉਂ ਨਹੀਂ ਬੋਲਦਾ ਦੇਸ਼ ਦੀ ਜਿਹੜੀ ਬਾਰਡਰ ਦੇ ਉੱਤੇ ਬੈਠਾ ਉਹਦੇ ਤੇ ਕਿਉਂ ਨਹੀਂ, ਪਾਕਿਸਤਾਨ ਦੇ ਚੀਨ ਦੇ ਅਗੇਂਸਟ ਕਿਉਂ ਨਹੀਂ ਬੋਲਦਾ? ਕਦੀ ਵੇਖੀ ਪ੍ਰਧਾਨ ਮੰਤਰੀ ਦਸਾਂ ਸਾਲਾਂ 'ਚ ਇੱਕ ਵੀ ਪ੍ਰੈਸ ਕਾਨਫਰੰਸ? ਕਿਉਂ ਗਿਆ ਪ੍ਰਧਾਨ ਮੰਤਰੀ ਉੱਠ ਕੇ ਦੌੜਾ ਗਿਆ, ਦਸਾਂ ਸਾਲਾਂ 'ਚ ਨਹੀਂ ਗਿਆ?
ਦੇਖੋ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਰੰਧਾਵਾ ਸਾਹਿਬ ਦੀ ਅੱਜ ਸੁਜਾਨਪੁਰ ਹਲਕੇ 'ਚ ਪਹਿਲੀ ਫੇਰੀ ਹੈ ਟਿਕਟ ਮਿਲਣ ਤੋਂ ਬਾਅਦ, ਤੇ ਜਿਸ ਤਰ੍ਹਾਂ ਲੋਕਾਂ ਨੇ ਪਿਆਰ ਦਿੱਤਾ ਔਰ ਜਿਸ ਤਰ੍ਹਾਂ ਲੋਕੀ ਕਹਿੰਦੇ ਆ ਜੀ ਲੋਕਲ ਕੈਂਡੀਡੇਟ ਇਹ ਉਹ, ਕਈ ਗੱਲਾਂ ਕਰਦੇ ਆ, ਪਰ ਮੈਨੂੰ ਇਦਾਂ ਦਾ ਕੋਈ ਜਾਪਿਆ ਨਹੀਂ। ਸਾਰੇ ਮੋਤਬਰ ਬੰਦੇ ਬੜੇ ਚਾਅ ਨਾਲ, ਉਤਸ਼ਾਹ ਦੇ ਨਾਲ ਰੰਧਾਵਾ ਸਾਹਿਬ ਨੂੰ ਸੁਣਨ ਵਾਸਤੇ, ਮਿਲਣ ਵਾਸਤੇ ਆਏ ਆ ਔਰ ਮੈਨੂੰ ਲੱਗਦਾ ਕਿ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ।
ਪੰਜਾਬ ਦੇ ਵਿੱਚ ਕ੍ਰਸ਼ਰ ਇੰਡਸਟਰੀ ਜਿਹੜੀ ਆ ਬੰਦ ਪਈ ਹੈ ਔਰ ਸਰਕਾਰ ਕਹਿੰਦੀ ਆਪਾਂ ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਕਈ ਕੰਮ ਜਿਹੜੇ ਬੇਰੁਜ਼ਗਾਰ ਨੇ।
ਇੱਕ ਗੱਲ ਸੁਣ, ਜਿਸ ਦੀ ਜਿਸ ਦਿਨ ਦੀ ਸਰਕਾਰ ਬਣੀ, ਰੇਤਾ ਦਾ ਰੇਟ ਕਿੱਥੇ ਪਹੁੰਚ ਗਿਆ? ਜਿਹੜਾ ਕ੍ਰੈਸ਼ਰ ਆ ਤੁਹਾਡੇ ਬੰਦ ਪਏ ਨੇ, ਪੂਰੀ ਇੰਡਸਟਰੀ ਬੰਦ ਪਈ ਆ। ਪੂਰਾ ਪੰਜਾਬ ਪਠਾਨਕੋਟ ਦਾ ਜਿਹੜਾ ਮੇਨ ਜੇ ਕ੍ਰੈਸ਼ਰ ਕ੍ਰਸ਼ਿੰਗ ਦਾ ਕੰਮ ਹੈ ਤੇ ਉਹ ਸਾਡਾ ਪਠਾਨਕੋਟ ਦਾ। ਅੱਜ ਪੂਰੀ ਦੀ ਪੂਰੀ ਇੰਡਸਟਰੀ ਬੰਦ ਹੈ, ਪੂਰੇ ਦੇ ਪੂਰੇ ਮਜ਼ਦੂਰ ਬੰਦ ਨੇ, ਪੂਰੀ ਦੀ ਪੂਰੀ ਟਰਾਂਸਪੋਰਟੇਸ਼ਨ ਬੰਦ ਹੈ, ਪੂਰੀ ਦੀ ਪੂਰਾ ਜਿਹੜਾ ਕੰਸਟਰਕਸ਼ਨ ਦਾ ਕੰਮ ਬੰਦ ਹੈ। ਇਹਦੇ ਚ ਪਤਾ ਨਹੀਂ ਮੈਨੂੰ ਲੱਗਦਾ ਕਿ ਕਿਹੜੀ ਕਿਉਂ ਬੰਦ ਹੈ, ਕਿ ਲੋਕ ਜਾਣਦੇ ਤੇ ਕ੍ਰੈਸ਼ਰ ਵਾਲੇ ਵੀ ਜਾਣਦੇ ਨੇ ਕਿ ਕਿਉਂ ਬੰਦ ਹੈ, ਸੈਟਿੰਗ ਨਹੀਂ ਹੋ ਰਹੀ। ਇਹ ਚੀਜ਼ਾਂ ਬੰਦ ਕਰਕੇ ਇਹਨਾਂ ਚੀਜ਼ਾਂ ਨੂੰ ਚਲਾਵਾਂਗੇ, ਜਿੱਥੇ ਜਿੱਥੇ ਕੋਈ ਕਮੀਆਂ ਨੇ ਉਹਨਾਂ ਪੂਰੀਆਂ ਕਰਾਂਗੇ, ਰੇਟ ਵੀ ਘੱਟ ਕਰਾਂਗੇ। ਇਹ ਤੁਸੀਂ ਜਦੋਂ ਕਹਿੰਦੇ ਕਿ ਰੇਤਾ ਫ੍ਰੀ ਕਰਾਂਗੇ, ਇਹਨਾਂ ਪੁੱਛੋ ਝਾੜੂ ਵਾਲਿਆਂ ਨੂੰ ਰੇਤੇ ਦਾ ਰੇਟ ਕਿੱਥੇ ਹੈ, ਕ੍ਰੈਸ਼ਰ ਦਾ ਰੇਟ ਕਿੱਥੇ ਹੈ। ਤੇ ਜਿਹੜੇ ਅੱਜ ਬੈਠੇ ਨੇ ਜੇਲ੍ਹਾਂ 'ਚ, ਉਹਨਾਂ ਨੂੰ ਪੁੱਛੋ ਕਿ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ, ਇਮਾਨਦਾਰ ਤੇ ਸੁਣਿਆ ਸੀ, ਕੱਟੜ ਕਦੀ ਕੋਈ ਸੁਣਿਆ? ਕੱਟੜ ਵਾਸਤੇ ਕੋਈ ਵੀ ਉਹ ਹੀ ਖਤਰਨਾਕ ਹੁੰਦਾ। ਇਹਨਾਂ ਨੇ ਕੱਟੜ ਇਮਾਨਦਾਰ ਬਣ ਕੇ ਦੂਜੇ ਪਾਸੇ ਕੱਟੜਵਾਦ ਲਾਈ। ਇਹ ਚੀਜ਼ਾਂ ਦਾ ਹਿਸਾਬ ਕਿਤਾਬ ਮੰਗਿਆ ਜਾਵੇ।
ਰੰਧਾਵਾ ਸਾਹਿਬ, ਪਿਛਲੇ ਪੰਦਰਾਂ ਸਾਲ ਚ ਸੁਜਾਨਪੁਰ ਖਾਸ ਕਰ ਬੜਾ ਵਿਕਾਸ ਤੋਂ ਪਿਛੜਿਆ ਹੈ, ਨਾ ਇੱਥੇ ਕੋਈ ਕੰਮ ਹੋਇਆ, ਨਾ ਸੈਂਟਰ ਦੀ ਸਕੀਮ ਚਾਲੂ ਹੋਈ ਹੈ।
ਮੇਰੀ ਗੱਲ ਸੁਣੋ, ਜਦ ਕੋਈ ਬੰਦਾ ਹੀ ਇਹੋ ਜਿਹਾ ਭੇਜਦੇ ਸੀ ਬਣਾ ਕੇ, ਉਹ ਭਾਈ ਸਾਹਿਬ ਕਦੀ ਬੋਲੇ ਹੀ ਨਹੀਂ। ਆ ਪਹਿਲੀ ਵਾਰ ਗਿਆ ਤਾਂ ਤੁਸੀਂ ਆਪੇ ਹੀ ਅਗਲੀ ਵਾਰ ਸਰਕਾਰ 'ਚ ਭੇਜੋਗੇ, ਠੋਕ ਕੇ ਕੰਮ ਹੋਣਗੇ, ਟਕਾ ਕੇ ਕੰਮ ਹੋਣਗੇ। ਜਿਹੜਾ ਬੰਦਾ ਪੰਦਰਾਂ ਜਿਹੜਾ ਬੰਦਾ ਪੰਦਰਾਂ ਸਾਲ ਐਮਐਲਏ ਬਣਿਆ, ਪੰਦਰਾਂ ਸਾਲਾਂ 'ਚ ਦੋ ਵਾਰੀ ਉਹਨਾਂ ਦੀ ਗਵਰਨਮੈਂਟ ਬਣੀ ਜਾਂ ਆਪਣੀ ਗਵਰਨਮੈਂਟ 'ਚ ਕੁਛ ਨਹੀਂ ਲੈ ਕੇ ਆ ਸਕਿਆ, ਨਹੀਂ ਤਾਂ ਫਿਰ ਲਿਆਵਾਂਗੇ।
ਸੁਜਾਨਪੁਰ ਸ਼ਹਿਰ 'ਚ ਬਹੁਤ ਗੰਦਗੀ ਹੈ ਸਰ। ਸੁਜਾਨਪੁਰ ਤੋਂ ਬਾਅਦ ਪਠਾਨਕੋਟ ਆ ਰਿਹਾ, ਇਸ ਵਿੱਚ ਇੱਕ ਫਲਾਈਓਵਰ ਬਣਦਾ। ਪਿਛਲੇ ਪੰਦਰਾਂ ਸਾਲ ਦੇ ਲੋਕਾਂ ਦੀ ਰੈਗੂਲਰ ਡਿਮਾਂਡ ਹੈ ਸ਼ਹਿਰ ਦੀ ਖਾਸ ਕਰ, ਉਹ ਅਜੇ ਤੱਕ ਨਹੀਂ ਕਦੀ ਕਲੀਅਰ ਹੋਈ।
ਲੈ ਲਿਆ।
ਪੰਦਰਾਂ ਸਾਲ ਹੀ ਵਿਧਾਇਕ ਬੈਠੇ।
ਉੱਥੇ ਜਿਹੜਾ ਫਲਾਈਓਵਰ ਬਣ ਰਿਹਾ ਦੋ ਸਾਲ ਤੋਂ, ਉਹ ਬੰਦ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਕਿ ਲੈ ਕੇ ਗਏ। ਸ਼ੂਗਰ ਮਿੱਲਾਂ ਦਾ ਜਾ ਕੇ ਵੇਖੋ, ਇੰਡਸਟਰੀ ਦੇ ਵਿੱਚ ਚੱਲੇਗੀ ਤੇ ਬੱਚੇ ਨੌਕਰੀਆਂ ਕਰਨਗੇ। ਇਹਨਾਂ ਦੇ ਦੋ ਮਿੱਲਾਂ ਵੀ ਬੰਦ ਕਰ ਦਿੱਤੀਆਂ।
ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਆਸ਼ਵਾਸਨ ਦਿੰਦੇ ਹੋ ਫਾਟਕ ਔਰ ਰੇਲ ਫਲਾਈਓਵਰ ਜਿਹੜਾ ਉਹ ਬਣੇਗਾ ਹੀ ਬਣੇਗਾ?
ਉਹ ਤੇ ਬਣ, ਯਾਰ ਮੇਰੀ ਗੱਲ ਸੁਣ, ਉਹ ਤੇ ਬਣੇਗਾ,
ਅੱਛਾ ਸਰ, ਸਰ ਸਰ ਪੰਜਾਬ
ਮੁੱਖ ਮੁੱਦਾ ਜੀ ਇੱਥੋਂ ਦਾ
ਵਿਸ਼ਵਾਸ ਨਹੀਂ ਬਣੇਗਾ।
ਸਰਕਾਰ ਦਾ
ਹੁਣ ਮੈਂ ਮੋਦੀ ਬਣਾ ਕਿ ਝੂਠੇ ਕਦੀ ਸੰਕਲਪ ਕਰਨਾ, ਕਦੀ ਕਰਦਾ ਗਰੰਟੀ ਕਰ ਬਣੇਗਾ।
ਰੰਧਾਵਾ ਸਾਹਿਬ ਨੇ ਜੋ ਕਹਿਣਾ ਉਹ ਕਰਨਾ। ਸਰ
ਬੜਾ ਵੋਟ ਬੈਂਕ ਉਸਦਾ।
ਸਰ ਪੰਜਾਬ ਸਰਕਾਰ ਦਾ ਸਾਲਾਨਾ ਜਿਹੜਾ ਐਵਰੇਜ ਦਾ ਬਜਟ ਆ, ਉਹ ਸਾਢੇ ਨੌ ਹਜ਼ਾਰ ਕਰੋੜ ਰੁਪਇਆ ਜਾ ਰਿਹਾ।
ਪੰਜਾਬ ਨੂੰ ਲੁੱਟਣ ਦੀਆਂ ਇਹਨਾਂ ਦੀਆਂ ਇਨਕੁਆਇਰੀਆਂ ਵੀ ਹੋਣਗੀਆਂ। ਜਿਹੜਾ ਸੱਤਰ ਹਜ਼ਾਰ ਕਰੋੜ ਦਾ ਦੋਵਾਂ ਸਾਲਾਂ 'ਚ ਕਰਜ਼ਾ ਚੜ੍ਹ ਗਿਆ, ਉਹਦੇ ਬਾਰੇ ਵੀ ਗੱਲ ਕੀਤੀ ਜਾਏਗੀ। ਕਹਿੰਦੇ ਜੀ ਪੰਜਾਬ ਪੁਰਾਣੀਆਂ ਸਰਕਾਰਾਂ ਦੇ ਉਹ ਜਿਹੜਾ ਉਹਦੇ ਤੇ ਵਿਆਜ, ਉਹਨੂੰ ਉਹਨਾਂ ਆਖੋ ਪਹਿਲੀਆਂ ਸਰਕਾਰਾਂ ਨੇ ਵਿਆਜ ਲਾਉਂਦੀਆਂ ਰਹੀਆਂ, ਸਾਰੀਆਂ ਸਰਕਾਰਾਂ, ਪੂਰਾ ਹਿੰਦੁਸਤਾਨ, ਕੋਈ ਇਹਨਾਂ ਦੀ ਗੱਲ ਕੀ ਕਰਦੇ। ਦੋ ਹਜ਼ਾਰ ਚੌਦਾਂ ਤੱਕ ਹਿੰਦੁਸਤਾਨ ਦਾ ਪੰਜਾਹ ਲੱਖ ਹਜ਼ਾਰ ਕਰੋੜ ਦਾ ਕਰਜ਼ਾ ਸੀ। ਦਸਾਂ ਸਾਲਾਂ 'ਚ ਮੋਦੀ ਨੇ ਇੱਕ ਲੱਖ ਬਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹਿੰਦੁਸਤਾਨ ਦੇ ਸਿਰ ਤੇ ਚੜ੍ਹ ਗਿਆ। ਤੇ ਇਹ ਜਿਹੜੀਆਂ ਚੀਜ਼ਾਂ, ਸਾਰੀਆਂ ਚੀਜ਼ਾਂ ਨੂੰ ਕੀਤਾ ਜਾਏਗਾ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਮੈਂ ਪੰਜਾਂ ਮਹੀਨੇ ਦੀ ਸਰਕਾਰ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਲਿਆਂਦਾ, ਉਹਦਾ ਵੀ ਲੋਕਾਂ ਨੇ ਹਿਸਾਬ ਮੰਗਣਾ। ਜਿਹੜੇ ਝੂਠੇ ਇਨਕਲਾਬੀ ਇਕੱਠੇ ਹੋਏ, ਇਹਨਾਂ ਦਾ ਇਨਕਲਾਬ ਦੀ ਲੱਗੀ ਹੈ। ਇਹ ਸਿਰਫ ਤੇ ਸਿਰਫ ਸਰਦਾਰ ਭਗਤ ਸਿੰਘ ਬਾਰੇ ਇਹਨਾਂ ਨੇ ਗੱਲ ਕੀਤੀ। ਉਹ ਭਗਤ ਸਿੰਘ ਦੇ ਪਿੰਡ ਤੇ ਅਜੇ ਤੱਕ ਇੱਕ ਰੁਪਈਆ ਨਹੀਂ ਦਿੱਤਾ। ਉੱਥੇ ਜਿੰਨੀ ਡਿਵੈਲਪਮੈਂਟ ਹੋਈ ਹੈ, ਸਾਰੀ ਕਾਂਗਰਸ ਦੇ ਟਾਈਮ ਦੀ ਹੋਈ। ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦੇ ਨੇ, ਅੱਜ ਕਿਉਂ ਕਿਉਂ ਬੀਜੇਪੀ ਨੂੰ ਕਹਿਣਾ ਪੈ ਰਿਹਾ ਕਿ ਅਸੀਂ ਸੰਵਿਧਾਨ ਚੇਂਜ ਨਹੀਂ ਕਰਾਂਗੇ? ਕਹਿ ਰਹੇ ਨੇ ਨਾ, ਕਿਉਂ ਉਹਨਾਂ ਨੇ ਬੰਦ ਕਰ ਦਿੱਤਾ ਕਿ ਚਾਰ ਸੌ ਸੀਟ ਤੋਂ ਪਹਿਲਾਂ ਕਹਿੰਦੇ ਅਬ ਕੀ ਬਾਰ ਚਾਰ ਸੌ ਪਾਰ, ਹੁਣ ਹੁਣ ਬੋਲਦੇ ਨਹੀਂ। ਕਿਉਂ ਬੋਲਣ ਲੱਗ ਪਏ ਨੇ? ਕਿ ਕਿਉਂ ਨਹੀਂ ਬੋਲਦਾ ਪ੍ਰਧਾਨ ਮੰਤਰੀ ਕਿ ਹਿੰਦੁਸਤਾਨ ਦੀ ਬੇਰੁਜ਼ਗਾਰੀ, ਜਿਹੜੇ ਮੈਂ ਦੋ ਕਰੋੜ ਨੌਜਵਾਨਾਂ ਦਾ ਵਾਅਦਾ ਕੀਤਾ ਸੀ, ਦਸਾਂ ਸਾਲਾਂ 'ਚ ਵੀਹ ਕਰੋੜ ਨੌਜਵਾਨ ਭਰਤੀ ਹੋਣੇ, ਕਿਉਂ ਨਹੀਂ ਬੋਲਦਾ ਗਰੀਬੀ ਤੇ? ਕਿਉਂ ਨਹੀਂ ਬੋਲਦਾ ਦੇਸ਼ ਦੀ ਜਿਹੜੀ ਬਾਰਡਰ ਦੇ ਉੱਤੇ ਬੈਠਾ ਉਹਦੇ ਤੇ? ਕਿਉਂ ਨਹੀਂ ਪਾਕਿਸਤਾਨ ਦੇ ਚੀਨ ਦੇ ਅਗੇਂਸਟ ਕਿਉਂ ਨਹੀਂ ਬੋਲਦਾ? ਕਦੀ ਵੇਖੀ ਪ੍ਰਧਾਨ ਮੰਤਰੀ ਦਸਾਂ ਸਾਲਾਂ 'ਚ ਇੱਕ ਵੀ ਪ੍ਰੈਸ ਕਾਨਫਰੰਸ? ਕਿਉਂ ਗਿਆ ਪ੍ਰਧਾਨ ਮੰਤਰੀ ਉੱਠ ਕੇ ਦੌੜਾ ਗਿਆ, ਦਸਾਂ ਸਾਲਾਂ 'ਚ ਨਹੀਂ ਗਿਆ?
ਦੇਖੋ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਰੰਧਾਵਾ ਸਾਹਿਬ ਦੀ ਅੱਜ ਸੁਜਾਨਪੁਰ ਹਲਕੇ 'ਚ ਪਹਿਲੀ ਫੇਰੀ ਹੈ ਟਿਕਟ ਮਿਲਣ ਤੋਂ ਬਾਅਦ, ਤੇ ਜਿਸ ਤਰ੍ਹਾਂ ਲੋਕਾਂ ਨੇ ਪਿਆਰ ਦਿੱਤਾ ਔਰ ਜਿਸ ਤਰ੍ਹਾਂ ਲੋਕੀ ਕਹਿੰਦੇ ਆ ਜੀ ਲੋਕਲ ਕੈਂਡੀਡੇਟ ਇਹ ਉਹ ਕਈ ਗੱਲਾਂ ਕਰਦੇ ਆ, ਪਰ ਮੈਨੂੰ ਇਦਾਂ ਦਾ ਕੋਈ ਜਾਪਿਆ ਨਹੀਂ। ਸਾਰੇ ਮੋਤਬਰ ਬੰਦੇ ਬੜੇ ਚਾਅ ਨਾਲ, ਉਤਸ਼ਾਹ ਦੇ ਨਾਲ ਰੰਧਾਵਾ ਸਾਹਿਬ ਨੂੰ ਸੁਣਨ ਵਾਸਤੇ, ਮਿਲਣ ਵਾਸਤੇ ਆਏ ਆ ਔਰ ਮੈਨੂੰ ਲੱਗਦਾ ਕਿ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ।
ਪੰਜਾਬ ਦੇ ਵਿੱਚ ਕ੍ਰਸ਼ਰ ਇੰਡਸਟਰੀ ਜਿਹੜੀ ਆ ਬੰਦ ਪਈ ਆ ਔਰ ਸਰਕਾਰ ਕਹਿੰਦੀ ਆਪਾਂ ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਕਈ ਕੰਮ ਜਿਹੜੇ ਬੇਰੁਜ਼ਗਾਰ ਨੇ।
ਇੱਕ ਗੱਲ ਸੁਣ, ਜਿਸ ਦੀ ਜਿਸ ਦਿਨ ਦੀ ਸਰਕਾਰ ਬਣੀ, ਰੇਤਾ ਦਾ ਰੇਟ ਕਿੱਥੇ ਪਹੁੰਚ ਗਿਆ? ਜਿਹੜਾ ਕ੍ਰੈਸ਼ਰ ਆ ਤੁਹਾਡੇ ਬੰਦ ਪਏ ਨੇ, ਪੂਰੀ ਇੰਡਸਟਰੀ ਬੰਦ ਪਈ ਆ। ਪੂਰਾ ਪੰਜਾਬ ਪਠਾਨਕੋਟ ਦਾ ਜਿਹੜਾ ਮੇਨ ਜੇ ਕ੍ਰੈਸ਼ਿੰਗ ਕ੍ਰਸ਼ਿੰਗ ਦਾ ਕੰਮ ਹੈ ਤੇ ਉਹ ਸਾਡਾ ਪਠਾਨਕੋਟ ਦਾ ਹੈ।
ਅੱਜ ਪੂਰੀ ਦੀ ਪੂਰੀ ਇੰਡਸਟਰੀ ਬੰਦ ਹੈ, ਪੂਰੇ ਦੇ ਪੂਰੇ ਮਜ਼ਦੂਰ ਬੰਦ ਨੇ, ਪੂਰੇ ਦੀ ਪੂਰੀ ਟਰਾਂਸਪੋਰਟੇਸ਼ਨ ਬੰਦ ਹੈ, ਪੂਰੀ ਦੀ ਪੂਰਾ ਜਿਹੜਾ ਕੰਸਟਰਕਸ਼ਨ ਦਾ ਕੰਮ ਬੰਦ ਹੈ। ਇਹਦੇ ਚ ਪਤਾ ਨਹੀਂ ਮੈਨੂੰ ਲੱਗਦਾ ਕਿ ਕਿਹੜੀ ਕਿਉਂ ਬੰਦ ਹੈ, ਕਿਉਂ ਲੋਕ ਜਾਣਦੇ ਤੇ ਕ੍ਰੈਸ਼ਰ ਵਾਲੇ ਵੀ ਜਾਣਦੇ ਨੇ ਕਿ ਕਿਉਂ ਬੰਦ ਹੈ, ਸੈਟਿੰਗ ਨਹੀਂ ਹੋ ਰਹੀ। ਇਹ ਚੀਜ਼ਾਂ ਬੰਦ ਕਰਕੇ ਇਹਨਾਂ ਚੀਜ਼ਾਂ ਨੂੰ ਚਲਾਵਾਂਗੇ, ਜਿੱਥੇ ਜਿੱਥੇ ਕੋਈ ਕਮੀਆਂ ਨੇ ਉਹਨਾਂ ਪੂਰੀਆਂ ਕਰਾਂਗੇ, ਰੇਟ ਵੀ ਘੱਟ ਕਰਾਂਗੇ। ਇਹ ਤੁਸੀਂ ਜਦੋਂ ਕਹਿੰਦੇ ਕਿ ਰੇਤਾ ਫ੍ਰੀ ਕਰਾਂਗੇ, ਇਹਨਾਂ ਪੁੱਛੋ ਝਾੜੂ ਵਾਲਿਆਂ ਨੂੰ ਰੇਤੇ ਦਾ ਰੇਟ ਕਿੱਥੇ ਹੈ, ਕ੍ਰੈਸ਼ਰ ਦਾ ਰੇਟ ਕਿੱਥੇ ਹੈ। ਤੇ ਜਿਹੜੇ ਅੱਜ ਬੈਠੇ ਨੇ ਜੇਲ੍ਹਾਂ 'ਚ ਉਹਨਾਂ ਨੂੰ ਪੁੱਛੋ ਕਿ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ, ਇਮਾਨਦਾਰ ਤੇ ਸੁਣਿਆ ਸੀ, ਕੱਟੜ ਕਦੀ ਕੋਈ ਸੁਣਿਆ? ਕੱਟੜਵਾਦ ਤੇ ਕੋਈ ਵੀ ਉਹ ਹੀ ਖਤਰਨਾਕ ਹੁੰਦਾ। ਇਹਨਾਂ ਨੇ ਕੱਟੜ ਇਮਾਨਦਾਰ ਬਣ ਕੇ ਦੂਜੇ ਪਾਸੇ ਕੱਟੜਵਾਦ ਲਾਈ। ਇਹ ਚੀਜ਼ਾਂ ਦਾ ਹਿਸਾਬ ਕਿਤਾਬ ਮੰਗਿਆ ਜਾਵੇ।
ਰੰਧਾਵਾ ਸਾਹਿਬ, ਪਿਛਲੇ ਪੰਦਰਾਂ ਸਾਲ ਚ ਸੁਜਾਨਪੁਰ ਖਾਸ ਕਰ ਬੜਾ ਵਿਕਾਸ ਤੋਂ ਪਿਛੜਿਆ ਹੈ, ਨਾ ਇੱਥੇ ਕੋਈ ਕੰਮ ਹੋਇਆ, ਨਾ ਸੈਂਟਰ ਦੀ ਸਕੀਮ ਚਾਲੂ ਹੋਈ ਹੈ।
ਮੇਰੀ ਗੱਲ ਸੁਣੋ, ਜਦ ਕੋਈ ਬੰਦਾ ਹੀ ਇਹੋ ਜਿਹਾ ਭੇਜਦੇ ਸੀ ਬਣਾ ਕੇ, ਉਹ ਭਾਈ ਸਾਹਿਬ ਕਦੀ ਬੋਲੇ ਹੀ ਨਹੀਂ। ਆ ਪਹਿਲੀ ਵਾਰ ਗਿਆ ਤਾਂ ਤੁਸੀਂ ਆਪੇ ਹੀ ਅਗਲੀ ਵਾਰ ਸਰਕਾਰ 'ਚ ਭੇਜੋਗੇ, ਠੋਕ ਕੇ ਕੰਮ ਹੋਣਗੇ, ਟਕਾ ਕੇ ਕੰਮ ਹੋਣਗੇ। ਜਿਹੜਾ ਬੰਦਾ ਪੰਦਰਾਂ ਜਿਹੜਾ ਬੰਦਾ ਪੰਦਰਾਂ ਸਾਲ ਐਮਐਲਏ ਬਣਿਆ, ਪੰਦਰਾਂ ਸਾਲਾਂ 'ਚ ਦੋ ਵਾਰੀ ਉਹਨਾਂ ਦੀ ਗਵਰਨਮੈਂਟ ਬਣੀ ਜਾਂ ਆਪਣੀ ਗਵਰਨਮੈਂਟ 'ਚ ਕੁਛ ਨਹੀਂ ਲੈ ਕੇ ਆ ਸਕਿਆ, ਨਹੀਂ ਤਾਂ ਫਿਰ ਲਿਆਵਾਂਗੇ।
ਸੁਜਾਨਪੁਰ ਸ਼ਹਿਰ 'ਚ ਬਹੁਤ ਗੰਦਗੀ ਹੈ ਸਰ। ਸੁਜਾਨਪੁਰ ਤੋਂ ਬਾਅਦ ਪਠਾਨਕੋਟ ਆ ਰਿਹਾ, ਸਰ ਵਿੱਚ ਇੱਕ ਫਲਾਈਓਵਰ ਬਣਦਾ। ਪਿਛਲੇ ਪੰਦਰਾਂ ਸਾਲ ਦੇ ਲੋਕਾਂ ਦੀ ਰੈਗੂਲਰ ਡਿਮਾਂਡ ਹੈ ਸ਼ਹਿਰ ਦੀ ਖਾਸ ਕਰ, ਉਹ ਅਜੇ ਤੱਕ ਨਹੀਂ ਕਦੀ ਕਲੀਅਰ ਹੋਈ।
ਕਹਿ ਰਿਹਾ ਉੱਥੇ ਜਿਹੜਾ ਫਲਾਈਓਵਰ ਬਣ ਰਿਹਾ ਦੋ ਸਾਲ ਤੋਂ, ਉਹ ਬੰਦ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਕਿ ਲੈ ਕੇ ਗਏ।
ਪੰਦਰਾਂ ਸਾਲ ਹੀ ਵਿਧਾਇਕ ਬੈਠੇ।
ਸ਼ੂਗਰ ਮਿੱਲਾਂ ਦਾ ਜਾ ਕੇ ਵੇਖੋ, ਇੰਡਸਟਰੀ ਦੇ ਵਿੱਚ ਚੱਲੇਗੀ ਤੇ ਬੱਚੇ ਨੌਕਰੀਆਂ ਕਰਨਗੇ। ਇਹਨਾਂ ਦੇ ਦੋ ਮਿੱਲਾਂ ਵੀ ਬੰਦ ਕਰ ਦਿੱਤੀਆਂ।
ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਆਸ਼ਵਾਸਨ ਦਿੰਦੇ ਹੋ ਫਾਟਕ ਔਰ ਰੇਲ ਫਲਾਈਓਵਰ ਜਿਹੜਾ ਉਹ ਬਣੇਗਾ ਹੀ ਬਣੇਗਾ?
ਉਹ ਤੇ ਬਣ ਯਾਰ ਮੇਰੀ ਗੱਲ ਸੁਣ, ਉਹ ਤੇ ਬਣੇਗਾ,
ਅੱਛਾ ਸਰ, ਸਰ, ਸਰ ਪੰਜਾਬ
ਮੁੱਖ ਮੁੱਦਾ ਜੀ ਇੱਥੋਂ ਦਾ
ਵਿਸ਼ਵਾਸਨ ਨਹੀਂ ਬਣੇਗਾ।
ਸਰਕਾਰ ਦਾ
ਹੁਣ ਮੈਂ ਮੋਦੀ ਬਣਾ ਕਿ ਝੂਠੇ ਕਦੀ ਸੰਕਲਪ ਕਰਨਾ, ਕਦੀ ਕਰਦਾ ਗਰੰਟੀ ਕਰ ਬਣੇਗਾ।
ਰੰਧਾਵਾ ਸਾਹਿਬ ਨੇ ਜੋ ਕਹਿਣਾ ਉਹ ਕਰਨਾ।
ਬੜਾ ਵੋਟ ਬੈਂਕ ਉਸ ਦਾ।
ਸਰ, ਪੰਜਾਬ ਸਰਕਾਰ ਦਾ ਸਾਲਾਨਾ ਜਿਹੜਾ ਐਗਰੀਕਲਚਰ ਦਾ ਬਜਟ ਆ, ਉਹ ਸਾਢੇ ਨੌ ਹਜ਼ਾਰ ਕਰੋੜ ਰੁਪਇਆ ਜਾ ਰਿਹਾ।
ਪੰਜਾਬ ਨੂੰ ਲੁੱਟਣ ਦੀਆਂ ਇਹਨਾਂ ਦੀਆਂ ਇਨਕੁਆਇਰੀਆਂ ਵੀ ਹੋਣਗੀਆਂ। ਜਿਹੜਾ ਸੱਤਰ ਹਜ਼ਾਰ ਕਰੋੜ ਦਾ ਦੋਵਾਂ ਸਾਲਾਂ 'ਚ ਕਰਜ਼ਾ ਚੜ੍ਹ ਗਿਆ, ਉਹਦੇ ਬਾਰੇ ਵੀ ਗੱਲ ਕੀਤੀ ਜਾਏਗੀ। ਕਹਿੰਦੇ ਜੀ ਪੰਜਾਬ ਪੁਰਾਣੀਆਂ ਸਰਕਾਰਾਂ ਦੇ ਉਹ ਜਿਹੜਾ ਉਹਦੇ ਤੇ ਵਿਆਜ, ਉਹਨੂੰ ਉਹਨਾਂ ਕੋਲ ਪਹਿਲੀਆਂ ਸਰਕਾਰਾਂ ਨੇ ਵਿਆਜ ਲਾਉਂਦੀਆਂ ਰਹੀਆਂ, ਸਾਰੀਆਂ ਸਰਕਾਰਾਂ, ਪੂਰਾ ਹਿੰਦੁਸਤਾਨ, ਕੋਈ ਇਹਨਾਂ ਦੀ ਗੱਲ ਕੀ ਕਰਦੇ। ਦੋ ਹਜ਼ਾਰ ਚੌਦਾਂ ਤੱਕ ਹਿੰਦੁਸਤਾਨ ਦਾ ਪੰਜਾਹ ਲੱਖ ਹਜ਼ਾਰ ਕਰੋੜ ਦਾ ਕਰਜ਼ਾ ਸੀ। ਦਸਾਂ ਸਾਲਾਂ 'ਚ ਮੋਦੀ ਨੇ ਇੱਕ ਲੱਖ ਬਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹਿੰਦੁਸਤਾਨ ਦੇ ਸਿਰ ਤੇ ਚੜ੍ਹ ਗਿਆ। ਤੇ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਚੀਜ਼ਾਂ ਨੂੰ ਕੀਤਾ ਜਾਏਗਾ। ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਪੰਜਾਂ ਮਹੀਨੇ ਦੀ ਸਰਕਾਰ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਲਿਆਂਦਾ, ਉਹਦਾ ਵੀ ਲੋਕਾਂ ਨੇ ਹਿਸਾਬ ਮੰਗਣਾ। ਜਿਹੜੇ ਝੂਠੇ ਇਨਕਲਾਬੀ ਇਕੱਠੇ ਹੋਏ, ਇਹਨਾਂ ਦਾ ਇਨਕਲਾਬ ਦੀ ਲੱਗੀ ਹੈ। ਇਹ ਸਿਰਫ ਤੇ ਸਿਰਫ ਸਰਦਾਰ ਭਗਤ ਸਿੰਘ ਬਾਰੇ ਇਹਨਾਂ ਨੇ ਗੱਲ ਕੀਤੀ। ਉਹ ਭਗਤ ਸਿੰਘ ਦੇ ਪਿੰਡ ਤੇ ਅਜੇ ਤੱਕ ਇੱਕ ਰੁਪਈਆ ਨਹੀਂ ਦਿੱਤਾ। ਉੱਥੇ ਜਿੰਨੀ ਡਿਵੈਲਪਮੈਂਟ ਹੋਈ ਹੈ ਸਾਰੀ ਕਾਂਗਰਸ ਦੇ ਟਾਈਮ ਦੀ ਹੋਈ। ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦੇ ਨੇ, ਅੱਜ ਕਿਉਂ ਕਿਉਂ ਬੀਜੇਪੀ ਨੂੰ ਕਹਿਣਾ ਪੈ ਰਿਹਾ ਕਿ ਅਸੀਂ ਸੰਵਿਧਾਨ ਚੇਂਜ ਨਹੀਂ ਕਰਾਂਗੇ। ਕਹਿ ਰਹੇ ਨੇ ਨਾ, ਕਿਉਂ ਉਹਨਾਂ ਨੇ ਬੰਦ ਕਰ ਦਿੱਤਾ ਕਿ ਚਾਰ ਸੌ ਸੀਟ ਤੋਂ ਨਿਕਲ ਕਰੇ ਅਬ ਕੀ ਬਾਰ ਚਾਰ ਸੌ ਪਾਰ? ਉਹ ਤਾਂ ਹੁਣ ਬੋਲਦੇ ਨਹੀਂ। ਕਿਉਂ ਬੋਲਣ ਲੱਗ ਪਏ ਨੇ? ਕਿ ਕਿਉਂ ਨਹੀਂ ਬੋਲਦਾ ਪ੍ਰਧਾਨ ਮੰਤਰੀ ਕਿ ਹਿੰਦੁਸਤਾਨ ਦੀ ਬੇਰੁਜ਼ਗਾਰੀ, ਜਿਹੜੇ ਮੈਂ ਦੋ ਕਰੋੜ ਨੌਜਵਾਨਾਂ ਦਾ ਵਾਅਦਾ ਕੀਤਾ ਸੀ, ਦਸਾਂ ਸਾਲਾਂ 'ਚ ਵੀਹ ਕਰੋੜ ਨੌਜਵਾਨ ਭਰਤੀ ਹੋਣੇ, ਕਿਉਂ ਨਹੀਂ ਬੋਲਦਾ ਗਰੀਬੀ ਤੇ? ਕਿਉਂ ਨਹੀਂ ਬੋਲਦਾ ਦੇਸ਼ ਦੀ ਇਹ- ਇਹ ਜਿਹੜੀ ਬਾਰਡਰ ਦੇ ਉੱਤੇ ਬੈਠਾ ਉਹਦੇ ਤੇ ਕਿਉਂ ਨਹੀਂ, ਪਾਕਿਸਤਾਨ ਦੇ ਚੀਨ ਦੇ ਅਗੇਂਸਟ ਕਿਉਂ ਨਹੀਂ ਬੋਲਦਾ? ਕਦੀ ਵੇਖੀ ਪ੍ਰਧਾਨ ਮੰਤਰੀ ਦਸਾਂ ਸਾਲਾਂ 'ਚ ਇੱਕ ਵੀ ਪ੍ਰੈਸ ਕਾਨਫਰੰਸ? ਕਿਉਂ ਗਿਆ ਪ੍ਰਧਾਨ ਮੰਤਰੀ ਉੱਠ ਕੇ ਦੌੜਾ ਗਿਆ, ਦਸਾਂ ਸਾਲਾਂ 'ਚ ਨਹੀਂ ਗਿਆ।
ਦੇਖੋ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਰੰਧਾਵਾ ਸਾਹਿਬ ਦੀ ਅੱਜ ਸੁਜਾਨਪੁਰ ਹਲਕੇ 'ਚ ਪਹਿਲੀ ਫੇਰੀ ਹੈ ਟਿਕਟ ਮਿਲਣ ਤੋਂ ਬਾਅਦ, ਤੇ ਜਿਸ ਤਰ੍ਹਾਂ ਲੋਕਾਂ ਨੇ ਪਿਆਰ ਦਿੱਤਾ ਔਰ ਜਿਸ ਤਰ੍ਹਾਂ ਲੋਕੀ ਕਹਿੰਦੇ ਆ ਜੀ ਲੋਕਲ ਕੈਂਡੀਡੇਟ ਇਹ ਉਹ, ਕਈ ਗੱਲਾਂ ਕਰਦੇ ਆ, ਪਰ ਮੈਨੂੰ ਇਦਾਂ ਦਾ ਕੋਈ ਜਾਪਿਆ ਨਹੀਂ। ਸਾਰੇ ਮੋਤਬਰ ਬੰਦੇ ਬੜੇ ਚਾਅ ਨਾਲ, ਉਤਸ਼ਾਹ ਦੇ ਨਾਲ ਰੰਧਾਵਾ ਸਾਹਿਬ ਨੂੰ ਸੁਣਨ ਵਾਸਤੇ, ਮਿਲਣ ਵਾਸਤੇ ਆਏ ਆ ਔਰ ਮੈਨੂੰ ਲੱਗਦਾ ਕਿ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ।